ਦੋਸਤੋ, ਵਧੀਆ ਕੈਮਰੇ ਵਾਲੇ ਕਿਸੇ ਵੀ ਮੋਬਾਈਲ ਦੇ ਵਿੱਚ ਬਣਾਈ ਗਈ ਵੀਡਿਓ ਜਾਂ ਖਿੱਚੀ ਗਈਆਂ ਫੋਟੋਆਂ ਉਸ ਮੋਬਾਈਲ ਵਿੱਚ ਤਾਂ ਬਹੁਤ ਵਧੀਆ ਲੱਗਦੀਆਂ, ਪਰੰਤੂ ਜੇਕਰ ਉਹੀ ਫੋਟੋਆਂ ਜਾਂ ਵੀਡਿਓ ਅਸੀਂ ਦੂਸਰੇ ਕਿਸੇ ਮੋਬਾਈਲ ਦੇ ਉੱਪਰ WhatsApp ਦੇ ਰਾਹੀਂ ਭੇਜ ਦਿੰਦੇ ਹਾਂ, ਤਾਂ ਫਿਰ ਉਸ ਮੋਬਾਈਲ ਦੇ ਵਿੱਚ ਉਹਨਾਂ ਦੀ ਕੁਆਲਿਟੀ ਉਨੀ ਵਧੀਆ ਨਹੀਂ ਰਹਿੰਦੀ ਅਤੇ ਉਹ ਫੋਟੋਆਂ ਅਤੇ ਵੀਡਿਓ ਉਨੀ ਵਧੀਆ ਨਹੀਂ ਲੱਗਦੀਆਂ। ਤਾਂ ਫਿਰ ਆਓ ਅੱਜ ਇਸ ਸਮੱਸਿਆ ਦਾ ਹੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਕੈਮਰੇ ਦੀ ਕੁਆਲਿਟੀ ਵਧੀਆ ਹੈ ਅਤੇ ਤੁਹਾਡਾ ਮੋਬਾਈਲ ਵਧੀਆ ਫੋਟੋਆਂ ਅਤੇ ਵਧੀਆ ਵੀਡਿਓ ਬਣਾ ਸਕਦਾ ਹੈ, ਤਾਂ ਫਿਰ ਤੁਸੀਂ ਇਹੀ ਵਾਲੀਆਂ ਫੋਟੋਆਂ, ਇਹੀ ਵਾਲੀ ਵੀਡਿਓ ਦੂਸਰੇ ਮੋਬਾਈਲ ਤੇ, ਜਿਸ ਦੇ ਕੈਮਰੇ ਦੀ ਕੁਆਲਿਟੀ ਉਨੀ ਵਧੀਆ ਨਾ ਹੋਵੇ, ਉਸ ਦੇ ਵਿੱਚ ਭੇਜ ਕੇ ਵੀ ਉਨੀ ਹੀ ਵਧੀਆ ਕੁਆਲਿਟੀ ਦੇ ਨਾਲ ਦੇਖ ਸਕਦੇ ਹੋ। ਇਹ ਤਾਂ ਸੰਭਵ ਹੋ ਸਕਦਾ ਹੈ ਜੇਕਰ ਆਪਾਂ ਇੱਕ ਮੋਬਾਈਲ ਦੇ ਵਿੱਚੋਂ ਦੂਜੇ ਮੋਬਾਈਲ ਦੇ ਵਿੱਚ ਫੋਟੋਆਂ ਅਤੇ ਵੀਡਿਓ ਨੂੰ ਸਪੈਸ਼ਲ ਤਰੀਕੇ ਦੇ ਨਾਲ ਭੇਜ ਦਈਏ। ਇਸੇ ਸਪੈਸ਼ਲ ਤਰੀਕੇ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਤੇ ਫਿਰ ਫਟਾਫਟ ਵੀਡਿਓ ਦੀ ਕਰਦੇ ਹਾਂ ਸ਼ੁਰੂਆਤ, ਤੇ ਤੁਸੀਂ ਵੀ ਵੀਡਿਓ ਨੂੰ ਫਟਾਫਟ ਕਰ ਦਿਓ ਲਾਈਕ ਅਤੇ ਸ਼ੇਅਰ। ਤਾਂ ਆਓ ਫਿਰ ਹੁਣ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਫੋਟੋਆਂ ਨੂੰ ਵਧੀਆ ਕੁਆਲਿਟੀ ਦੇ ਨਾਲ ਹੀ ਦੂਜੇ ਮੋਬਾਈਲ ਦੇ ਵਿੱਚ ਭੇਜਣ ਦਾ ਢੰਗ ਜਾਣਦੇ ਹਾਂ। ਇਹ ਕੰਮ ਕਰੇਗਾ ਤੁਹਾਡੇ ਮੋਬਾਈਲ ਦੇ ਵਿੱਚ quick share ਜਾਂ easy share ਵਾਲੀ ਸੈਟਿੰਗ। ਤਾਂ ਆਓ ਫਿਰ ਦੇਖਦੇ ਹਾਂ ਕਿ quick share ਜਾਂ easy share ਵਾਲੀ ਸੈਟਿੰਗ ਅਤੇ ਫੰਕਸ਼ਨ ਚੱਲਦਾ ਕਿਸ ਤਰ੍ਹਾਂ ਹੈ। ਆਪਾਂ ਮੋਬਾਈਲ ਦੇ ਵਿੱਚ quick share ਵਾਲਾ ਫੰਕਸ਼ਨ ਖੋਲ੍ਹਦੇ ਹਾਂ। ਹੁਣ ਫੰਕਸ਼ਨ ਖੋਲ੍ਹਦੇ ਸਾਰ ਤੁਹਾਨੂੰ ਇੱਥੇ ਨਜ਼ਰ ਆਵੇਗਾ ਕਿ ਸਭ ਤੋਂ ਉੱਪਰ ਅਕਾਊਂਟ ਤੁਹਾਨੂੰ ਦਿਖੇਗਾ, ਜਿਸ ਵੀ ਮੇਲ ਆਈਡੀ ਦੇ ਨਾਲ ਤੁਸੀਂ ਆਪਣਾ ਅਕਾਊਂਟ ਬਣਾਇਆ ਹੋਇਆ ਉਹ ਸ਼ੋਅ ਹੋਵੇਗਾ। ਉਸ ਤੋਂ ਬਾਅਦ ਇੱਥੇ ਸ਼ੋਅ ਹੋ ਰਿਹਾ ਹੈਗਾ ਡਿਵਾਈਸ ਨੇਮ। ਡਿਵਾਈਸ ਨੇਮ ਦੇ ਵਿੱਚ ਤੁਸੀਂ ਆਪਣਾ ਨਾਮ ਭਰ ਕੇ ਆਪਣੇ ਮੋਬਾਈਲ ਨੂੰ ਆਪਣੇ ਨਾਮ ਦੇ ਉੱਪਰ ਰੱਖ ਸਕਦੇ ਹੋ। ਜਿਵੇਂ ਮੈਂ ਇੱਥੇ ਅਵਤਾਰ ਸਿੰਘ ਫੋਨ ਇਸ ਦਾ ਨਾਮ ਰੱਖਿਆ ਹੋਇਆ ਹੈ। ਹੁਣ ਹੇਠਾਂ ਤੀਜੀ ਸੈਟਿੰਗ ਹੈ who can share with you, ਤੁਹਾਡੇ ਨਾਲ ਸ਼ੇਅਰ ਕੌਣ ਕਰ ਸਕਦਾ। ਇਹ ਆਪਾਂ ਇਸ ਦੇ ਉੱਪਰ ਕਲਿੱਕ ਕਰਕੇ ਇਸ ਦੇ ਵਿੱਚ ਚੱਲਦੇ ਹਾਂ ਅਤੇ ਇੱਥੇ ਸਾਨੂੰ ਦੇਖਣ ਨੂੰ ਕੀ ਮਿਲਦਾ ਹੈ, ਵਿਜ਼ੀਬਲ ਟੂ ਨੀਅਰ ਬਾਈ ਡਿਵਾਈਸ। ਸਭ ਤੋਂ ਪਹਿਲਾਂ ਇਹ ਆਪਸ਼ਨ ਹੈ, ਇਸ ਨੂੰ ਔਨ ਕਰਨਾ ਪਵੇਗਾ। ਉਸ ਤੋਂ ਬਾਅਦ ਯੋਰ ਡਿਵਾਈਸਿਸ ਆਪਸ਼ਨ ਨਜ਼ਰ ਆ ਰਹੀ ਹੈ। ਇਸ ਦਾ ਮਤਲਬ ਹੈ ਇਸ ਆਪਸ਼ਨ ਨੂੰ ਜੇਕਰ ਅਸੀਂ ਔਨ ਕਰ ਲਈਏ ਤਾਂ ਕੇਵਲ ਤੁਹਾਡੀ ਆਈਡੀ ਦੇ ਉੱਪਰ ਚੱਲ ਰਹੇ ਮੋਬਾਈਲ ਹੀ ਆਪਸ ਦੇ ਵਿੱਚ ਵੀਡਿਓ ਅਤੇ ਫੋਟੋ ਨੂੰ ਸ਼ੇਅਰ ਕਰ ਸਕਦੇ ਹਨ। ਹੁਣ ਇਸ ਤੋਂ ਅਗਲੀ ਆਪਸ਼ਨ ਹੈਗੀ ਕੰਟੈਕਟ ਦੀ। ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਮੋਬਾਈਲ ਦੇ ਵਿੱਚ ਜਿੰਨੇ ਵੀ ਕੰਟੈਕਟ ਸੇਵ ਹੈਗੇ, ਕੇਵਲ ਉਹੀ ਆਪਸ ਦੇ ਵਿੱਚ ਵੀਡਿਓ ਜਾਂ ਫੋਟੋ ਨੂੰ ਸ਼ੇਅਰ ਕਰ ਸਕਦੇ ਆ। ਹੁਣ ਅਗਲੀ ਆਪਸ਼ਨ ਹੈਗੀ ਐਵਰੀਵਨ। ਇਸ ਦਾ ਮਤਲਬ ਹੈ ਕਿ ਹੁਣ ਕੋਈ ਵੀ ਤੁਹਾਡੇ ਮੋਬਾਈਲ ਨੂੰ ਸਰਚ ਕਰਕੇ ਤੁਹਾਡੇ ਮੋਬਾਈਲ ਦੇ ਉੱਪਰ ਫੋਟੋ ਜਾਂ ਵੀਡਿਓ ਭੇਜ ਸਕਦਾ, ਜੇਕਰ ਆਪਾਂ quick share ਜਾਂ easy share ਵਾਲੀ ਆਪਸ਼ਨ ਨੂੰ ਚਾਲੂ ਕਰ ਲਈਏ। ਯਾਦ ਰੱਖਿਓ ਕਿ ਇਹ ਸੈਟਿੰਗਾਂ ਕੁੱਲ 10 ਮਿੰਟ ਦੇ ਲਈ ਔਨ ਹੁੰਦੀਆਂ ਏ ਫੋਟੋ ਅਤੇ ਵੀਡਿਓ ਭੇਜਣ ਦੇ ਲਈ, ਅਤੇ ਉਸ ਤੋਂ ਬਾਅਦ ਆਪਣੇ ਆਪ ਇਹ ਸੈਟਿੰਗਾਂ ਬੰਦ ਹੋ ਜਾਂਦੀਆਂ ਏ। ਹੁਣ ਆਪਾਂ ਜਿਸ ਵੀਡਿਓ ਜਾਂ ਫੋਟੋਆਂ ਨੂੰ ਭੇਜਣਾ ਹੈਗਾ ਉਸ ਨੂੰ ਸਿਲੈਕਟ ਕਰ ਲਵਾਂਗੇ। ਸਿਲੈਕਟ ਕਰਨ ਤੋਂ ਬਾਅਦ ਉੱਪਰ ਸੱਜੇ ਹੱਥ ਸ਼ੇਅਰ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਸ਼ੇਅਰ ਵਾਲੀ ਆਪਸ਼ਨ ਕਲਿੱਕ ਕਰਨ ਤੋਂ ਬਾਅਦ ਹੁਣ ਇੱਥੇ ਕਈ ਸਾਰੀ ਆਪਸ਼ਨਾਂ ਖੁੱਲ ਜਾਣਗੀਆਂ। ਇਹਨਾਂ ਦੇ ਵਿੱਚੋਂ ਆਪਾਂ quick share ਵਾਲੀ ਆਪਸ਼ਨ ਨੂੰ ਕਲਿੱਕ ਕਰ ਲਵਾਂਗੇ। ਹੁਣ ਕਿਉਂਕਿ ਆਪਾਂ ਸੈਂਡ ਟੂ your device ਕਰਿਆ ਸੀ, ਇਸ ਕਰਕੇ ਸਾਡੀ ਦੂਸਰੀ ਡਿਵਾਈਸ ਨੂੰ ਇਸਨੇ ਡਿਟੈਕਟ ਕਰ ਲਿੱਤਾ ਅਤੇ ਉਸ ਦੇ ਉੱਪਰ ਵੀਡਿਓ ਜਾਣੀ ਸ਼ੁਰੂ ਹੋ ਚੁੱਕੀ ਹੈ ਅਤੇ ਕੁਝ ਹੀ ਸੈਕਿੰਡ ਦੇ ਵਿੱਚ ਇਹ ਵੀਡਿਓ ਸਾਡੇ ਦੂਸਰੇ ਮੋਬਾਈਲ ਦੇ ਉੱਪਰ ਸ਼ੇਅਰ ਹੋ ਚੁੱਕੀ ਹੋਵੇਗੀ ਅਤੇ ਆਹ ਦੇਖੋ, ਸ਼ੇਅਰ ਹੋ ਚੁੱਕੀ ਹੈ।
ਅਤੇ ਇਸ ਦੇ ਨਾਲ ਹੀ quick share ਵਾਲੀ ਆਪਸ਼ਨ ਦੇ ਵਿੱਚ ਜਾ ਕੇ who can select ਦੇ ਵਿੱਚ ਜਾ ਕੇ ਐਵਰੀਵਨ ਵਾਲੀ ਆਪਸ਼ਨ ਨੂੰ ਜੇਕਰ ਆਪਾਂ ਔਨ ਕਰ ਲਈਏ, ਤਾਂ ਉਸ ਤੋਂ ਬਾਅਦ ਜਦੋਂ ਆਪਾਂ ਕਿਸੇ ਵੀ ਵੀਡੀਓ ਨੂੰ ਸਿਲੈਕਟ ਕਰਕੇ ਸ਼ੇਅਰ ਕਰਦੇ ਹਾਂ, ਤਾਂ ਫਿਰ ਉੱਥੇ ਸ਼ੇਅਰ ਕਰਨ ਤੋਂ ਬਾਅਦ ਅਸੀਂ quick share ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਇੱਥੇ ਯੂਜ਼ QR code ਦੀ ਆਪਸ਼ਨ ਵੀ ਨਜ਼ਰ ਆਉਣ ਲੱਗ ਜਾਂਦੀ ਹੈ। ਤਾਂ ਫਿਰ ਤੁਸੀਂ ਇਸ QR code ਨੂੰ ਸਕੈਨ ਕਰਕੇ ਵੀ ਕਿਸੇ ਅਨਨੋਨ ਡਿਵਾਈਸ ਦੇ ਉੱਪਰ ਇਹ ਵਾਲੀ ਫੋਟੋ ਅਤੇ ਵੀਡੀਓ ਨੂੰ ਭੇਜ ਸਕਦੇ ਹੋ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡਿਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡਿਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।